ਭਾਈ amritpal singh ਦੇ ਸਾਥੀ ਪੱਪਲਪ੍ਰੀਤ ਨੂੰ ਪੰਜਾਬ ਲੈ ਆਂਦਾ ਗਿਆ। ਜੋ ਤਸਵੀਰਾਂ ਸਾਹਮਣੇ ਆ ਰਹੀਆਂ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਸਰ ਲਿਆਂਦਾ ਗਿਆ ਔਰ ਇਸ ਤੋਂ ਬਾਅਦ ਹੁਣ ਪੇਸ਼ੀ ਹੋਵੇਗੀ, ਪੇਸ਼ ਕੀਤਾ ਜਾਵੇਗਾ ਅਦਾਲਤ ਦੇ ਸਾਹਮਣੇ ਔਰ ਪੇਸ਼ੀ ਤੋਂ ਬਾਅਦ ਅੱਗੇ ਕੀ ਹੁਕਮ ਸੁਣਾਇਆ ਜਾਂਦਾ ਉਹ ਵੇਖਿਆ ਜਾਵੇਗਾ। ਫਿਲਹਾਲ ਭਾਈ amritpal singh ਇਕੱਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੁਣ ਰਹਿ ਗਏ ਨੇ। ਇੱਕ ਪਾਸੇ ਭਾਈ amritpal singh ਜਿਹੜੇ ਜਿਨ੍ਹਾਂ ਦੇ ਉੱਤੇ ਐਨ ਐਸ ਏ ਲੱਗਿਆ ਹੋਇਆ ਸੀਗਾ ਔਰ ਉਹਨਾਂ ਦੇ ਬਾਕੀ ਸਾਥੀ ਬਾਕੀ ਸਾਥੀ ਤਾਂ ਪਹਿਲਾਂ ਆ ਚੁੱਕੇ, ਉਹਨਾਂ ਤੋਂ ਬਾਅਦ ਪੱਪਲਪ੍ਰੀਤ, ਉਹਨਾਂ ਦੇ ਉੱਤੇ ਲੱਗਿਆ ਐਨ ਐਸ ਏ ਵੀ ਖਤਮ ਹੋ ਗਿਆ ਔਰ ਅੰਤ ਉਹ ਵੀ ਪੰਜਾਬ ਪਹੁੰਚ ਗਏ ਤੇ ਪਿੱਛੇ ਰਹਿ ਗਏ ਹੁਣ ਭਾਈ amritpal singh। ਭਾਈ amritpal singh ਕੀ ਪੰਜਾਬ ਆਉਣਗੇ, ਲਿਆਂਦਾ ਜਾਵੇਗਾ ਜਾਂ ਐਨ ਐਸ ਏ ਦੇ ਵਿੱਚ ਵਾਧਾ ਹੋਵੇਗਾ? ਬਹੁਤ ਸਾਰੇ ਸਵਾਲ ਇਸ ਵੇਲੇ ਸਰਕੂਲੇਟ ਕਰ ਰਹੇ ਹੈ, ਪਰ ਤਸਵੀਰਾਂ ਪੱਪਲਪ੍ਰੀਤ ਦੀਆਂ ਜ਼ਰੂਰ ਸਾਹਮਣੇ ਆਈਆਂ ਨੇ ਏਅਰਪੋਰਟ ਦੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਰਿਮਾਂਡ ਲੈਣ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਹਾਲਾਂਕਿ ਦੂਜੇ ਪਾਸੇ ਬਠਿੰਡਾ ਜੇਲ੍ਹ ਤੋਂ ਇੱਕ ਸੁਨੇਹਾ ਜ਼ਰੂਰ ਸੂਤਰਾਂ ਮੁਤਾਬਕ ਸਾਹਮਣੇ ਆਇਆ ਸੀ, ਕਿਹਾ ਜਾ ਰਿਹਾ ਸੀ ਕਿ ਉਹ ਆਡੀਓ ਮੈਸੇਜ ਪ੍ਰਧਾਨ ਮੰਤਰੀ ਬਾਜੇਕੇ ਦਾ ਹੈ ਕਿ ਉੱਥੇ ਭਾਈ amritpal singh ਦੇ ਸਾਥੀ ਜਿਹੜੇ ਕੈਦ ਨੇ ਉਹਨਾਂ ਦੇ ਨਾਲ ਗਲਤ ਵਤੀਰਾ ਕੀਤਾ ਜਾ ਰਿਹਾ ਹੈ। ਇਹ ਜਾਣਕਾਰੀ ਸਾਹਮਣੇ ਆਈ ਸੀ, ਇੱਕ ਆਡੀਓ ਸਾਹਮਣੇ ਆਈ ਸੀ ਜਿਹੜੀ ਪ੍ਰਧਾਨ ਮੰਤਰੀ ਬਾਜੇਕੇ ਦੀ ਦੱਸੀ ਜਾ ਰਹੀ ਸੀ। ਉਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਸਰਕਾਰ ਤੇ ਪ੍ਰਸ਼ਾਸਨ ਅੱਗੇ ਦੁਹਾਈ ਕਰਦੇ ਨਜ਼ਰ ਆਉਂਦੇ ਨੇ। ਤੇ ਦੂਜੇ ਪਾਸੇ ਪੱਪਲਪ੍ਰੀਤ ਵੀ ਅੰਮ੍ਰਿਤਸਰ ਪਹੁੰਚ ਚੁੱਕੇ ਹੈ, ਉਹਨਾਂ ਨੂੰ ਹੁਣ ਪੇਸ਼ ਕੀਤਾ ਜਾਵੇਗਾ। ਲੰਘੀ ਰਾਤ ਦੀਆਂ ਤਸਵੀਰਾਂ ਵੀ ਕਈ ਸਾਹਮਣੇ ਆਈਆਂ ਔਰ ਉਹਨਾਂ ਤੋਂ ਬਾਅਦ ਹੁਣ ਹਰ ਕਿਸੇ ਦੀ ਨਿਗਾਹ ਟਿਕੀ ਹੋਈ ਹੈ ਕਿ ਕਦੋਂ ਪੇਸ਼ ਹੋਵੇਗਾ ਔਰ ਕਦੋਂ ਪੇਸ਼ ਕਰਕੇ ਤੇ ਅਗਲੇ ਹੁਕਮ ਸਾਹਮਣੇ ਆਉਣਗੇ। ਅਦਾਲਤ ਦੇ ਵਿੱਚ ਪੇਸ਼ੀ ਤੋਂ ਬਾਅਦ ਅਗਲੇ ਹੁਕਮ ਸਾਹਮਣੇ ਆਉਣਗੇ। ਸਵਾਲ ਹੈ ਕਿ ਭਾਈ amritpal singh ਵੀ ਕੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਵਾਪਸ ਆਉਣਗੇ ਕਿ ਨਹੀਂ? ਇਹ ਵਕਤ ਤੇ ਮੁਨੱਸਰ ਹੈ, ਸਮੇਂ ਤੇ ਮੁਨੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india Punjabi ਤੇ।